ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਰਿਸਪੈਕਟਡ ਸੀਐਮ, ਰਿਸਪੈਕਟਡ ਈਐਮ, ਮੈਂ ਦਲਜੀਤ ਸਿੰਘ ਬਠਿੰਡਾ ਤੋਂ ਸਰ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਜਿਨ੍ਹਾਂ ਨੇ ਤੁਸੀਂ ਸਾਨੂੰ ਇਹ ਅੰਤਰਰਾਸ਼ਟਰੀ ਇੱਕ ਮੌਕਾ ਦਿੱਤਾ ਹੈ। ਮੈਂ ਸਰ ਆਪਣੀ ਗੱਲ ਨਾ ਦੋ ਫਿਨਲੈਂਡ ਦੇ ਛੋਟੇ ਛੋਟੇ ਐਕਸਪੀਰੀਅੰਸ ਨੂੰ ਕੋਟ ਕਰਕੇ ਰੱਖਣਾ ਚਾਹੁੰਦਾ। ਸਰ, ਜਿਸ ਦਿਨ ਸਾਡਾ ਸਰਟੀਫਿਕੇਟ ਵੰਡ ਸਮਾਰੋਹ ਸੀ, ਤਾਂ ਉਸ ਦਿਨ ਉੱਥੇ ਪ੍ਰਿੰਸੀਪਲ ਸੀਗੇ ਟੀਚਰ ਟ੍ਰੇਨਿੰਗ ਸਕੂਲ ਦੇ ਮੈਡਮ ਕ੍ਰਿਸਟੀਨਾ। ਉਹਨਾਂ ਦੀ ਨਾ ਇੱਕ ਲਾਈਨ ਮੈਨੂੰ ਬੜੀ ਉਹ ਕੀਤੀ। ਉਹ ਕਹਿੰਦੇ, "I appreciate the vision of Punjab government towards education." ਮੋਰੇ ਕੋਲ ਹੀ ਕੈਰੀ ਸੋ ਐਰੀ ਸਰ ਬੈਠੇ ਸੀ। ਉਹ ਕਹਿੰਦੇ ਵੀ 1972 ਦੇ ਵਿੱਚ ਕੋਈ ਸਾਡਾ ਫਿਨਲੈਂਡ ਵੀ ਸਿੱਖਿਆ ਪੱਖੋਂ ਬਾਹਲਾ ਅੱਗੇ ਨਹੀਂ ਸੀ, ਪਰ ਅਸੀਂ ਉਦੋਂ ਇੱਕ ਤਹੱਈਆ ਕੀਤਾ, ਛੋਟੀਆਂ-ਛੋਟੀਆਂ ਚੇਂਜਾਂ ਨਾਲ ਸ਼ੁਰੂ ਕੀਤਾ ਤੇ 21st sanctuary ਦੇ ਵਿੱਚ ਆ ਕੇ ਦੇਖੋ ਅਸੀਂ ਦੁਨੀਆ ਦੇ ਮੋਹਰੀ ਬਣ ਗਏ। ਤਾਂ ਉਹ ਕਹਿੰਦੇ ਵੀ ਤੁਹਾਡੀ ਸਰਕਾਰ ਨੇ ਇਹ ਉੱਦਮ ਕੀਤਾ ਹੈ, ਤੁਸੀਂ ਇਹ ਛੋਟੀਆਂ-ਛੋਟੀਆਂ ਚੇਂਜਸ ਦੇ ਨਾਲ ਵੱਡੀਆਂ ਤਬਦੀਲੀਆਂ ਲਿਆਓਗੇ ਤੇ ਤੁਸੀਂ ਦੇਖੋਗੇ ਕਿ ਇਤਿਹਾਸ, ਮੈਂ ਜਿੰਨਾ ਮਹਿਸੂਸ ਕਰਦਾ ਕਿ ਇਤਿਹਾਸ ਯਾਦ ਕਰੂਗਾ ਉਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਇਹਨਾਂ ਤਬਦੀਲੀਆਂ ਨੂੰ ਸ਼ੁਰੂ ਕੀਤਾ ਹੋਊਗਾ। ਸੋ ਸਰ, ਤੁਸੀਂ ਸਾਨੂੰ ਐਕਸਪੀਰੀਅੰਸ ਦਿੱਤਾ, ਸਾਡੇ ਲਈ ਵੱਡੀ ਮਾਣ ਦੀ ਗੱਲ ਹੈ। ਇੱਕ ਐਕਸਪੀਰੀਅੰਸ ਸਰ ਮੈਂ ਹੋਰ ਐਡ ਕਰਨਾ ਚਾਹੁੰਦਾ ਕਿ ਸਰ, ਸਾਡੀ ਕਮਿਊਨਿਟੀ ਦੇ ਵਿੱਚ ਤੋਂ ਸਾਡੇ ਚਾਹੇ ਟੀਚਰਸ ਨੇ, ਉਹਨਾਂ ਦੇ ਵਿੱਚ ਇਸ ਟ੍ਰੇਨਿੰਗ ਨੂੰ ਲੈ ਕੇ ਬੜੀ ਕਿਉਰਿਓਸਿਟੀ ਵੀ ਹੈ ਤੇ ਬੜੀਆਂ ਐਕਸਪੈਕਟੇਸ਼ਨਸ ਵੀ ਹੈ। ਮੈਂ ਸਰ ਬੱਲੂਆਣਾ ਡਿਊਟੀ ਕਰਦਾ ਡਿਸਟ੍ਰਿਕਟ ਬਠਿੰਡਾ ਵਿੱਚ। ਮੈਂ ਉੱਥੋਂ ਆ ਕੇ ਇੱਕ ਛੋਟਾ ਜਿਹਾ ਟ੍ਰੇਨਿੰਗ ਸੈਸ਼ਨ ਮਾਪਿਆਂ ਨਾਲ, ਈਵਨ ਮੇਰੇ ਸੈਂਟਰ ਦੇ ਸਕੂਲ ਮੁਖੀਆਂ ਨਾਲ ਤੇ ਪੰਚਾਇਤ ਨਾਲ ਰੱਖਿਆ। ਮੈਂ ਸਰ ਉਹਨਾਂ ਨਾਲ ਸਾਰੀਆਂ ਉੱਥੋਂ ਦੇ ਐਜੂਕੇਸ਼ਨ ਸਿਸਟਮ ਬਾਰੇ ਕੁਝ ਐਕਸਪੀਰੀਅੰਸ ਡਿਸਕਸ ਕਰ ਰਿਹਾ ਸੀ ਤੇ ਉਹ ਸਰ ਇੰਨਾ ਖੁੱਭ ਗਏ ਕਿ ਵਿੱਚ ਦੀ ਚਾਹ ਦਾ ਸੁਨੇਹਾ ਆਇਆ ਤੇ ਇੱਕ ਮੈਂਬਰ ਪੰਚਾਇਤ ਬਾਈ ਜੀ ਬੋਲੇ, ਉਹ ਕਹਿੰਦੇ, "ਜੀ ਚਾਹ ਤਾਂ ਨਿੱਤ ਹੀ ਪੀਂਦੇ ਆ।" ਬਾਈ ਜੀ ਕਹਿੰਦੇ, "ਤੁਸੀਂ ਆਹ ਗੱਲਾਂ ਸੁਣਾਓ," ਕਹਿੰਦਾ, "ਕਿੰਨੀਆਂ ਕੰਮ ਦੀਆਂ।" ਸੋ ਬੜਾ ਵਿਸ਼ਵਾਸ ਦਵਾ ਕੇ ਗਏ ਕਿ ਅਸੀਂ ਤੁਹਾਡੇ ਨਾਲ ਹਾਂ। ਸੋ ਸਰ, ਜਿਹੜਾ ਸਾਨੂੰ ਇਹ ਭਾਈਚਾਰੇ ਵੱਲੋਂ ਇੰਨਾ ਮਾਣ ਮਿਲਿਆ ਹੈ, ਮੈਂ ਸਾਰੇ ਅਧਿਆਪਕਾਂ ਦੀ ਤਰਫੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਜੀ, ਮੁਬਾਰਕ ਬਹੁਤ।